ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇੱਕ ਨੌਜਵਾਨ ਨੇ ਮਾਰ ਦਿੱਤੀ ਦੋ ਬੱਚਿਆਂ ਦੀ ਮਾਂ। ਕਿਉਂ ਮਾਰੀ ਗਈ, ਇਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਉਸ ਔਰਤ ਦੇ ਜਿਹੜੇ ਨਾਜਾਇਜ਼ ਸੰਬੰਧ ਸੀਗੇ ਇੱਕ ਨੌਜਵਾਨ ਦੇ ਨਾਲ ਸਨ ਔਰ ਨੌਜਵਾਨ ਨੂੰ ਲਗਾਤਾਰ ਉਹ ਲੇਡੀਜ਼ ਜਿਹੜੀ ਆ ਉਹ ਵਿਆਹ ਕਰਾਉਣ ਲਈ ਜਿਹੜੀ ਆ ਉਹ ਬਾਰ-ਬਾਰ ਉਹਨੂੰ ਕਹਿ ਰਹੀ ਸੀ, ਪਰ ਲੇਕਿਨ ਜਿਹੜਾ ਨੌਜਵਾਨ ਸੀਗਾ ਉਹ ਬਾਰ-ਬਾਰ ਇਨਕਾਰ ਕਰ ਰਿਹਾ ਸੀ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਔਰਤ ਦਾ ਕਤਲ ਹੋਇਆ ਉਹਦੇ ਦੋ ਬੱਚੇ ਹਨ ਅਤੇ ਉਸ ਦਾ ਜਿਹੜਾ ਹਸਬੰਡ ਆ ਉਹ ਯੂਪੀ ਦੇ ਵਿੱਚ ਗਿਆ ਹੋਇਆ ਸੀ। ਤਾਂ ਪਿੱਛੋਂ ਘਰ ਦੇ ਵਿੱਚ ਉਹ ਨੌਜਵਾਨ ਆਂਦਾ ਹੈ, ਇਹ ਦੋਨਾਂ ਦੇ ਵਿੱਚ ਕਹਾ ਸੁਣੀ ਹੁੰਦੀ ਹੈ, ਤਾਂ ਨੌਜਵਾਨ ਵੱਲੋਂ ਉਸੇ ਦੀ ਜਿਹੜੀ ਚੁੰਨੀ ਦੇ ਨਾਲ ਉਸ ਔਰਤ ਦਾ ਗਲਾ ਘੋਟ ਕੇ ਜਿਹੜੀ ਆ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਉਹ ਉੱਥੋਂ ਫਰਾਰ ਹੋ ਜਾਂਦਾ ਹੈ, ਇਹ ਹਿਮਾਚਲ ਭੱਜ ਜਾਂਦਾ। ਪੁਲਿਸ ਵੱਲੋਂ ਬੜੇ ਟੈਕਨੀਕਲ ਤਰੀਕੇ ਦੇ ਨਾਲ ਉਹਦੇ ਜਿਹੜੇ ਫੋਨ ਆ ਉਹ ਟਰੇਸ ਤੇ ਲਗਾਏ ਹੁੰਦੇ ਨੇ ਤੇ ਜਾ ਕੇ ਹਿਮਾਚਲੋਂ ਜਿਹੜਾ ਇਸ ਨੌਜਵਾਨ ਨੂੰ ਕਾਬੂ ਕਰ ਲਿੱਤਾ ਗਿਆ।
ਪਰਸੋਂ ਹੀ ਕੇਸ ਹੋਇਆ ਸੀਗਾ, ਡੈੱਡ ਬੋਡੀ ਮਿਲੀ ਸੀਗੀ ਇੱਕ ਸੀਆ ਰਾਣੀ ਔਰਤ ਦੀ ਰਾਜਨਗਰ ਏਰੀਏ ਦੇ ਵਿੱਚੋਂ। ਉਹ ਪਰਸੋਂ ਦੇ ਹੀ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਐਸਪੀਡੀ ਸਾਹਿਬ ਮੈਮ ਰੁਪਿੰਦਰ ਸਰਾਂ ਜੀ ਦੀਆਂ ਹਦਾਇਤਾਂ ਤੇ ਐਸਐਚਓ ਸਾਹਿਬ ਸਾਰੇ ਨੰਗਲ ਦੀ ਨਿਆ ਨੰਗਲ ਸਾਰੀ ਪੁਲਿਸ ਉਦਣ ਦੀ ਲੱਗੀ ਹੈ। ਤੇ ਉਹ ਇਹਦੇ ਵਿੱਚ ਆਪਾਂ ਉਹਨਾਂ ਦੇ ਬ੍ਰਦਰ ਦੇ ਆਪਣਾ ਸੰਤੋਸ਼ ਕੁਮਾਰ ਸੁੰਦਰ ਉਹਨਾਂ ਦੇ ਬ੍ਰਦਰ ਦੇ ਬਿਆਨ ਤੇ FIR ਦਰਜ ਕਰਤੀ ਸੀ। ਔਰਤ ਦੇ ਦੋ ਬੱਚੇ ਨੇ, ਆਪਣਾ ਪਤੀ ਉਹਨਾਂ ਦਾ ਪੂਰਨ ਸਿੰਘ ਆ, ਉਹ ਬਿਹਾਰ ਚ ਆ, ਵਾਖੀ ਰਹਿੰਦੇ ਨੇ। ਤੇ ਇੱਥੇ ਉਹ ਜਿਹੜਾ ਵਿਅਕਤੀ ਆ, ਉਹ ਗੱਲ ਇਹ ਸਾਹਮਣੇ ਆਈ ਆ, ਉਹਨੂੰ ਆਪਾਂ ਰਾਤ ਅਰੈਸਟ ਕਰ ਲਿਆ। ਉਹ ਦੋਨੋਂ ਫੋਨ ਬੰਦ ਕਰਕੇ ਹਿਮਾਚਲ ਦੇ ਏਰੀਏ 'ਚ ਮੰਡੀ ਸਾਈਡ ਭੱਜ ਗਿਆ ਸੀ ਤੇ ਉਹਦੀਆਂ ਲੋਕੇਸ਼ਨਾਂ ਲਾ ਕੇ ਆਪਾਂ ਟੈਕਨੀਕਲ ਸੈੱਲ ਦੀ ਪੂਰੀ ਮਦਦ ਦੇ ਨਾਲ ਉਹਨੂੰ ਰਾਤ ਕਾਬੂ ਕਰ ਲਿਆ ਸੀਗਾ। ਐਸਐਚਓ ਸਾਹਿਬ ਆਪ ਆਪਣੀ ਟੀਮ ਦੇ ਨਾਲ ਪੂਰਾ ਉਹ ਗਏ ਸੀ ਅਗਵਾਈ ਕਰਦੇ ਹੋਏ ਤੇ ਉਹਨਾਂ ਨੂੰ ਆਪਾਂ ਅਰੈਸਟ ਕਰ ਲਿਆ, ਅੱਜ ਪੇਸ਼ ਕੀਤਾ, 4 ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ। ਮੁੱਢਲੀ ਪੁੱਛਗਿੱਛ 'ਚ ਇਹ ਸਾਹਮਣੇ ਆਇਆ ਵੀ ਉਹਦੀ ਔਰਤ ਦੇ ਨਾਲ ਵਾਕਫੀ ਸੀ, ਦੋਸਤੀ ਸੀ ਔਰ ਇਹਨੂੰ ਹੁਣ ਉਹ ਜਾਂ ਵਿਆਹ ਦਾ ਪ੍ਰੈਸ਼ਰ ਪਾਉਂਦੀ ਸੀ ਤੇ ਜਾਂ ਇਹਨੇ ਕਿਹਾ ਵਾ ਵੀ ਇਹਨੂੰ ਕਿਤੇ ਹੋਰ ਸ਼ੱਕ ਸੀ ਵੀ ਇਹਦੀ ਕਿਸੇ ਹੋਰ ਵਿਅਕਤੀ ਦੇ ਨਾਲ ਜਾਣ ਪਛਾਣ ਆ, ਜਿੱਥੋਂ ਇਹਨਾਂ ਦੀ ਤਕਰਾਰਬਾਜ਼ੀ ਹੋਈ ਹੈ। ਤੇ ਇਹ ਫਿਰ ਉਹਨੂੰ ਉੱਥੇ ਜਦੋਂ ਇਹਨਾਂ ਦੀ ਰਾਤ ਨੂੰ ਥੋੜੀ ਬਹੁਤੀ ਗੱਲਬਾਤ ਹੋਈ ਹੈ ਤੇ ਚੁੰਨੀ ਜਿਹੜੀ ਆ ਉਹਦੀ ਚੁੰਨੀ ਦੇ ਨਾਲ ਹੀ ਗਲਾ ਨੂੰ ਘੁੱਟ ਕੇ ਦਬਾ ਕੇ ਤੇ ਕੁੰਡੀ ਲਾ ਕੇ ਲੋਕ ਲਾ ਕੇ ਤੇ ਅਗਿਆਤ ਹੋ ਗਿਆ।
ਇਹ ਸਰ ਕਿਹੜੀ ਡੇਟ ਦੀ ਵਾਰਦਾਤ ਹੈ ਜੀ?
ਇਹ ਡੇਟ ਜਿਹੜੀ ਹੈਗੀ ਹੈ ਜੀ 8 ਤੇ 9, 9-10 ਦੀ ਦਰਮਿਆਨੀ ਰਾਤ।
ਸਰ, ਪੁੱਛਗਿੱਛ ਦੌਰਾਨ ਇਹਨੇ ਕੀ ਦੱਸਿਆ ਜੀ ਵੀ ਕਿੰਨੇ ਦਿਨ ਪਹਿਲਾਂ ਇਹ ਵਾਰਦਾਤ ਕਰਕੇ ਨਿਕਲਿਆ?
9 ਨੂੰ ਜੀ।
9 ਨੂੰ ਹੀ ਵਾਰਦਾਤ ਕੀਤੀ।
ਹਾਂਜੀ। ਇਹਦੀ ਵਾਕਫੀ ਇਹਦੇ ਨਾਲ ਪੁਰਾਣੀ ਸੀ, ਪਰੰਤੂ ਇਹ 9 ਰਾਤ ਨੂੰ ਕਰਕੇ ਤੇ ਉਦੋਂ ਹੀ ਚਲ ਗਿਆ।
ਸਰ, ਫਿਰ ਕੜੀਆਂ ਕਿੱਦਾਂ ਜੁੜੀਆਂ ਜੀ? ਇਹਦੇ ਕਿੱਦਾਂ ਕਿੱਥੋਂ ਪਤਾ ਲੱਗਾ ਜੀ?
ਕੜੀਆਂ ਜੁੜੀਆਂ ਜੀ, ਆਪਾਂ ਮਕਾਨ ਮਾਲਕ ਤੋਂ ਪੁੱਛਗਿੱਛ ਕੀਤੀ।
ਤੇ ਜਦੋਂ ਪਤਾ ਲੱਗਾ ਵੀ ਆਹ ਵਿਅਕਤੀ ਇਹਨੂੰ ਲੈ ਕੇ ਆਇਆ, ਉਹਨਾਂ ਦੀ ਸੀਡੀਆਰ ਖੰਗਾਲੀ, ਪਤਾ ਕੀਤਾ, ਫੋਨ ਇਹਦੇ ਬੰਦ ਸੀ, ਲੋਕੇਸ਼ਨਾਂ ਕਢਾਈਆਂ ਤੇ ਇਹਨੂੰ ਕਾਬੂ ਕਰ ਲਿਆ ਤੇ ਉਹਨੇ ਮੰਨ ਲਿਆ ਜੁਰਮ ਆਪਣਾ, ਕਬੂਲ ਕਰ ਲਿਆ।
ਲੇਡੀ ਦੀ ਉਮਰ ਕਿਆ ਹੈ ਜੀ?
ਹਾਂਜੀ।
ਪਹਿਲਾਂ ਵਿਆਹੀ ਵੀ ਹੈ ਜਿਹੜੀ ਜਿਹਨਾਂ ਸਮਾਨ ਸੀਗੇ?
ਜੀ। ਹਾਂਜੀ, ਵਿਆਹੀ ਆ, ਦੋ ਬੱਚੇ ਨੇ ਉਹਨਾਂ ਦੇ।
ਲੇਡੀ ਦੀ ਉਮਰ ਕਿਆ ਹੈ ਆਈ ਜੀ ਫਿਰ ਇਹ ਤਰ੍ਹਾਂ?
25 30 ਸਾਲ ਹੈ ਕਰੀਬ।
ਉਹਦਾ ਘਰ ਵਾਲਾ?
ਨਹੀਂ, ਭੱਜ ਕੇ ਨਹੀਂ ਆਈ ਜੀ, ਇੱਕ ਮਹੱਲੇ 'ਚ ਹੀ ਰਹਿੰਦੇ ਨੇ ਤੇ ਜਿਵੇਂ ਉੱਥੇ ਕਿਤੇ ਲੈ ਗਿਆ ਕੋਈ ਝਾਂਸਾ ਦੇ ਕੇ, ਉਹ ਤਾਂ ਹੁਣ ਰਹੀ ਨਹੀਂ ਦੁਨੀਆ ਤੇ। ਇਹਦੇ ਮੁਤਾਬਕ ਆ ਵੀ ਇਹਦੀ ਦੋਸਤੀ ਸੀ, ਇਹਨੂੰ ਇਤਰਾਜ਼ ਸੀ ਤੇ ਇਹਨੇ ਉਹਦਾ
ਠੀਕ ਹੈ ਜੀ। ਇਹ ਕਿੰਨੀ ਕੁ ਉਮਰ ਦੀ ਲੜੀ?
25 30 ਸਾਲ ਦੀ।
25 ਦੀ ਸਾਲ। ਬੱਚੇ ਕਿੰਨੇ ਜੀ?
ਦੋ ਆ ਜੀ ਬੱਚੇ, ਵੱਡਾ ਲੜਕਾ ਵਾ, ਛੋਟੀ ਲੜਕੀ ਆ। ਪਤੀ ਦਾ ਨਾਮ ਪੂਰਨ ਆ, ਉਹ ਬਿਹਾਰ 'ਚ ਰਹਿੰਦਾ।
ਉਹ ਆ ਗਿਆ ਜੀ ਹੁਣ?
ਨਹੀਂ, ਅਜੇ ਨਹੀਂ ਆ, ਬੁਲਾ ਰਹੇ ਆ।
ਤੇ ਸਰ, ਇਹ ਆਪ ਖੁਦ ਮੈਰਿਡ ਸੀ ਜਾਂ ਅਨਮੈਰਿਡ ਸੀ ਬੰਦਾ?
ਮੈਰਿਡ ਹੈ।
ਬੰਦਾ ਅਨਮੈਰਿਡ ਹੈ।
ਹੈਂ? ਬੰਦਾ ਨਾ
ਬੰਦਾ ਅਨਮੈਰਿਡ ਹੈ। ਇਹਦਾ ਕੋਈ ਪੁਰਾਣਾ ਰਿਕਾਰਡ ਤਾਂ ਨਹੀਂ ਕ੍ਰਿਮੀਨਲ ਬੰਦੇ ਦਾ?
ਕਾਗਜ਼ਾਂ ਅਨੁਸਾਰ ਇਹ ਅਨਮੈਰਿਡ ਆ ਜੀ, ਉਦਾਂ ਆਪਾਂ ਕਹਿ ਨਹੀਂ ਸਕਦੇ।
ਤੇ ਸਰ, ਇਹ ਕੀ ਇੱਥੇ ਕੰਮ ਕੀ ਕਰਦਾ ਸੀ ਬੰਦਾ?
ਸਬਜ਼ੀ।
ਸਬਜੀ ਸੁਬਜੀ ਦਾ ਵਿਕਰੇਤਾ ਹੈ।
ਕਾਫੀ ਲੰਬਾ ਸਮੇਂ ਤੋਂ ਰਹਿ ਰਿਹਾ ਸੀ ਲੰਗਰ।
ਹਾਂਜੀ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher Punjab news.